ਤੁਸੀਂ ਦੇਖ ਰਹੇ ਹੋ ਸਾਡਾ ਟੂ the point channel. ਇਸ ਚੈਨਲ ਤੇ ਅਸੀਂ ਤੁਹਾਨੂੰ Baba Banta Singh ji ਦੇ ਕਥਾ ਵਿਚਾਰ ਸੁਣਾਉਣ ਜਾ ਰਹੇ ਹਾਂ। ਲੰਬੇ ਸਮੇਂ ਤੋਂ ਅਸੀਂ Baba Banta Singh ji ਦੇ ਜਿਹੜੇ ਵਿਚਾਰ ਆ ਆਪ ਸੁਣਦੇ ਆ ਰਹੇ ਹਾਂ। ਉਹਨਾਂ ਦੇ ਜਿਹੜੇ ਕਥਾ ਵਿਚਾਰ ਆ, ਜ਼ਿੰਦਗੀ ਨੂੰ ਉਹ ਨਵੀਂ ਰਾਹ ਦਿਖਾਉਂਦੇ ਨੇ ਕਿ ਇਨਸਾਨ ਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਕਿ ਗੁਰਬਾਣੀ ਦੇ ਵਿੱਚ ਇੰਨੀ ਡੂੰਘਾਈ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਨੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਇਸ ਚੈਨਲ 'ਤੇ ਤੁਹਾਨੂੰ Baba Banta Singh ji ਦੇ ਵਿਚਾਰ ਸੁਣਨ ਨੂੰ ਮਿਲਣ, ਤਾਂ ਸਾਡੇ ਇਸ ਟੂ the point channel ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਲਓ ਫਿਰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ Baba Banta Singh ji ਦੇ ਵਿਚਾਰ।
ਇਹਨੂੰ ਮੁਸਲਮਾਨ ਵੀ ਸਿਜਦਾ ਕਰਦੇ ਨੇ। ਅੱਛਾ ਦੱਸਿਓ ਤੁਸੀਂ ਵੀ, ਕਦੇ ਕਿਸੇ ਹਿੰਦੂ ਮਹਾਂਪੁਰਸ਼ ਨੂੰ ਮੁਸਲਮਾਨ ਨੇ ਸਜਦਾ ਕੀਤਾ ਜਾਂ ਕਿਸੇ ਮੁਸਲਮਾਨ ਪੈਗੰਬਰ ਨੂੰ ਕਿਸੇ ਹਿੰਦੂ ਵੀਰ ਨੇ ਸਜਦਾ ਕੀਤਾ ਹੋਵੇ? ਨਹੀਂ। ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਰਾਏ ਬੁਲਾਰ ਵੀ ਝੁਕਦਾ ਹੈ। ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਗੋਪਾਲ ਪਾਂਧਾ ਹਿੰਦੂ ਵੀ ਝੁਕਦਾ ਹੈ, ਕਿਉਂਕਿ ਗੁਰੂ ਨਾਨਕ ਵਰਗਾ ਕੋਈ ਹੋਇਆ ਹੀ ਨਹੀਂ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਨਾਲੋਂ ਕੋਈ ਵੱਡਾ ਹੀ ਨਹੀਂ ਹੈ। ਤੇ ਬਾਣੀ ਨੂੰ ਪੁੱਛੀਏ ਵੀ ਕੀ ਗੱਲ, ਇਹ ਜੂਨਾਂ ਉਹਦੇ ਹੁਕਮ 'ਚ ਚੱਲਦੀਆਂ, ਸੱਪ ਨੇ ਕਿੱਦਾਂ ਛਾਇਆ ਕਰਤੀ? ਇੱਥੇ ਕਈ ਤਰਕ ਦੀ ਕੈਂਚੀ ਵੀ ਲਈ ਫਿਰਦੇ ਹੁੰਦੇ ਨੇ, ਲੈ ਗੱਪਾਂ ਵੱਢੀ ਜਾਓ, ਕਿਤੇ ਸੱਪ ਵੀ ਛਾਂ ਕਰਦਾ ਹੈ। ਯਾਦ ਰੱਖੀਂ, ਸੱਪ ਛਾਇਆ ਅੱਜ ਜਿਹਦੇ ਤੇ ਕਰ ਰਿਹਾ ਸੀ, ਇਹ ਕੋਈ ਆਮ ਇਨਸਾਨ ਨਹੀਂ ਸੀ। ਇਹ ਉਹ ਹੈ ਜਿਹਦੇ ਹੁਕਮ ਦੇ ਵਿੱਚ 84 ਲੱਖ ਜੂਨ ਦੀ ਪੈਦਾਇਸ਼ ਹੁੰਦੀ ਹੈ। ਤੇ ਬਾਣੀ ਦਾ ਫਰਮਾਨ ਹੈ, ਹੁਕਮੀ ਸਭੇ ਊਪਜੈ, ਹੁਕਮੀ ਕਾਰ ਕਮਾਹੇ। ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਦਾ ਆਗਾਜ਼ ਹੁੰਦਾ ਹੈ, ਜਨਮ ਹੁੰਦਾ ਹੈ। ਇਹ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਚੱਲਦੀ ਹੈ। ਬਾਏ ਹੁਕਮ of his command all are created. ਉਹਦਾ ਹੁਕਮ ਹੁੰਦਾ ਹੈ ਤੇ ਦੁਨੀਆ ਪੈਦਾ ਹੁੰਦੀ ਹੈ। ਉਹਦਾ ਹੁਕਮ ਮੰਨ ਕੇ ਦੁਨੀਆ ਸਦਾ ਸਿਜਦੇ ਕਰਦੀ ਹੈ। ਇਸ ਤੇ ਸੱਪ ਕੀ, ਇੱਥੇ ਕੋਈ ਵੀ ਹੋਵੇ ਗੁਰੂ ਨਾਨਕ ਨੂੰ ਝੁਕ ਕੇ ਸਿਜਦਾ ਕਰੇਗਾ ਹੀ ਕਰੇਗਾ। ਕਿਉਂ ਕਰੇਗਾ? ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਬਾਣੀ ਕਹਿੰਦੀ ਹੈ ਗੁਰੂ ਨਾਨਕ ਨਾਨਕ ਹਰ ਸੋਏ, ਗੁਰੂ ਨਾਨਕ ਹੀ ਪਰਮਾਤਮਾ ਹੈ। ਰਾਏ ਬੁਲਾਰ ਵਰਗੇ ਝੁਕ ਗਏ।
84 ਲੱਖ ਜੂਨ ਚੋਂ ਜਿਹੜਾ ਵੀ ਗੁਰੂ ਨਾਨਕ ਦੇ ਦੀਦਾਰੇ ਕਰ ਲੈਂਦਾ ਹੈ, ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ, ਉਹਨਾਂ ਦੇ ਲੇਖੇ ਮੁੱਕ ਜਾਂਦੇ ਨੇ। ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਇਕਲੌਤੀ ਐਸੀ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੂੰ ਉਸ ਸਮੇਂ ਦੇ ਦੋ ਮੁੱਖ ਧਰਮਾਂ ਨੇ ਸਿਰ ਝੁਕਾਇਆ ਹੈ। ਹਿੰਦੂ ਵੀ ਝੁਕਦੇ ਸਨ, ਬਰਾਬਰ ਸਮਾਨਤਾ ਦਿੱਤੀ, ਇਸਲਾਮ ਦੇ ਮਹਾਪੁਰਸ਼ ਵੀ ਝੁਕਦੇ ਸਨ। ਹਿੰਦੂ ਵੀਰ ਵੀ ਸਜਦਾ ਕਰਨ, ਇਸਲਾਮ ਦੇ ਲੋਕ ਵੀ ਸਜਦਾ ਕਰਨ। ਤੇ ਭਾਈ ਗੁਰਦਾਸ ਨੇ ਇੱਕ ਗੱਲ ਕਹਿ ਦਿੱਤੀ, ਕਹਿੰਦਾ ਕੱਲਾ ਸਿੱਖਾਂ ਦਾ ਹੀ ਗੁਰੂ ਥੋੜ੍ਹੀ ਹੈ, ਘਰ ਘਰ ਬਾਬਾ ਪੂਜੀਐ ਹਿੰਦੂ ਮੁਸਲਮਾਨ ਕੁਸਾਈ। ਉਹ ਬਾਬਾ ਘਰ ਘਰ ਪੂਜਿਆ ਗਿਆ। ਇੱਕ ਸਤਪੁਰਸ਼ ਦੇ ਬੋਲ ਸਨ, ਕਹਿੰਦੇ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ। ਮੁਸਲਮਾਨ ਵੀਰਾਂ ਨੇ ਉਸ ਨੂੰ ਪੀਰ ਮੰਨਿਆ, ਹਿੰਦੂਆਂ ਨੇ ਉਸ ਨੂੰ ਗੁਰੂ ਕਰਕੇ ਮੰਨਿਆ। ਐਸੇ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਘਰ ਘਰ ਵਿੱਚ ਪੂਜਿਆ ਗਿਆ, ਉਸ ਗੁਰੂ ਨਾਨਕ ਦੀ ਅਜ਼ਮਤ ਬਾਬਤ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜਿਹ ਠਾਕਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ ਹਰ, ਗੁਰ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ। ਜਿਹੜਾ ਗੁਰੂ ਨਾਨਕ ਦੇ ਚਰਨ ਪਰਸੇਗਾ ਉਹ ਆਪ ਤੇ ਤਰੇਗਾ, ਸਭ ਕੁਲ ਕੀਓ ਉਧਾਰ। ਕੁੱਲਾਂ ਦੀਆਂ ਕੁੱਲਾਂ ਉਹਨਾਂ ਦੀਆਂ ਤਰ ਜਾਂਦੀਆਂ ਨੇ। ਗੁਰੂ ਨਾਨਕ ਵਿੱਚ ਇੰਨੀ ਤਾਕਤ ਹੈ। ਪਰ ਕਹਿੰਦੇ ਗੁਰੂ ਨਾਨਕ ਨੂੰ ਉਹੀ ਜਪ ਸਕਦਾ ਜਿਹਦੇ ਤੇ ਰੱਬ ਖੁਸ਼ ਹੋਵੇ। ਇਹ ਗੱਲ ਠੀਕ ਹੈ। ਲੱਖ ਤੁਸੀਂ ਜ਼ੋਰ ਲਾ ਲਵੋ ਵੀ ਕੱਲ੍ਹ ਤੋਂ ਨਿਤਨੇਮ ਕਰਨਾ ਹੈ, ਜਪਜੀ ਸਾਹਿਬ ਪੜ੍ਹਨਾ ਹੈ, ਤੇ ਕਈ ਮੇਰੇ ਵਰਗੇ ਵੀਰ ਅਲਾਰਮ ਵੀ ਲਾਉਂਦੇ ਨੇ, ਪਰ ਫਿਰ ਬੰਦ ਕਰ ਬਹਿੰਦੇ ਨੇ, ਹੱਥ ਜਿਹਾ ਮਾਰ ਕੇ ਫਿਰ ਬੰਦ ਕਰ ਲੈਂਦੇ ਨੇ। ਜੇ ਉੱਠ ਹੀ ਪੈਂਦੇ ਨੇ, ਇਸ਼ਨਾਨ ਕਰਨ ਨੂੰ ਚਿੱਤ ਨਹੀਂ ਕਰਦਾ, ਜੇ ਬੱਧੋ ਰੁੱਧੀ ਦਾ ਇਸ਼ਨਾਨ ਕਰ ਹੀ ਲੈਂਦੇ ਨੇ ਤੇ ਚਿੱਤ ਕਰਦਾ ਸੌਂ ਜਾਈਏ, ਗੁਟਕਾ ਸਾਹਿਬ ਤੇ ਕਿਤੇ ਚੱਲਿਆ ਨਹੀਂ, ਪਾਠ ਕੱਲ੍ਹ ਨੂੰ ਕਰ ਲਵਾਂਗੇ। ਕਰਮਾਂ ਵਾਲਾ ਹੀ ਹੈ ਜਿਹੜਾ ਗੁਰੂ ਨਾਨਕ ਨੂੰ ਜਪਦਾ ਹੈ। ਜਪੇਗਾ ਉਹ ਜਿਹਦੇ ਤੇ ਰੱਬ ਦੀ ਖੁਸ਼ੀ ਹੈ, ਜਿਹਦੇ ਤੇ ਪ੍ਰਮਾਤਮਾ ਪ੍ਰਸੰਨ ਹੈ। ਤੇ ਜਿਹੜਾ ਗੁਰੂ ਨਾਨਕ ਨੂੰ ਜਪ ਲਵੇਗਾ, ਕੁੱਲਾਂ ਦੀਆਂ ਕੁੱਲਾਂ ਦਾ ਉਧਾਰ ਹੋ ਜਾਵੇਗਾ। He will be emancipated with his entire lineage. ਸਾਰੇ ਦੀਆਂ ਸਾਰੀਆਂ ਕੁੱਲਾਂ ਦਾ ਉਧਾਰ। ਕਈ ਕਹਿ ਦਿੰਦੇ, ਲੈ ਸਾਰਾ ਟੱਬਰ ਪੁੱਠੇ ਕਰਮ ਕਰੇ, ਇੱਕ ਬਾਣੀ ਪੜ੍ਹੇ ਤੇ ਕਿੱਦਾਂ ਤਰ ਜਾਣਗੇ? ਇਹ ਤੇ ਹੁਣ ਪਤਾ ਨਹੀਂ, ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾ ਦਿੱਤੀ ਹੈ, ਹਰ ਗੁਰ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ। ਜਿਹੜਾ ਗੁਰੂ ਨਾਨਕ ਨੂੰ ਜਪੇਗਾ, ਸਾਰੇ ਕੁੱਲ ਪਰਿਵਾਰ ਸਾਰਿਆਂ ਦਾ ਉਧਾਰ ਹੋ ਜਾਵੇਗਾ। ਗੁਰੂ ਨਾਨਕ ਸਾਹਿਬ ਵਿੱਚ ਇੰਨੀ ਤਾਕਤ ਹੈ। ਐਸੀ ਉਹ ਪਹੁੰਚ ਦੇ ਮਾਲਕ, ਐਸੀ ਬਖਸ਼ਿਸ਼ ਦੇ ਮਾਲਕ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਨ। ਅੱਛਾ, ਗੁਰੂ ਨਾਨਕ ਸਾਹਿਬ ਦੀ ਜਿਹੜੀ ਅਜ਼ਮਤ ਹੈ ਨਾ, ਉਹਦੇ ਬਾਬਤ ਇਤਿਹਾਸਕਾਰਾਂ ਨੇ ਜ਼ਰਾ ਜ਼ਰਾ ਲਿਖ ਲਿਖ ਕੇ ਆਪਣੀ ਪਾਕ ਕਲਮ ਦੇ ਨਾਲ ਵਡਿਆਈ ਕੀਤੀ ਹੈ। ਕੋਈ ਐਸਾ ਕਵੀ ਨਹੀਂ ਹੈ, ਕੋਈ ਐਸਾ ਮਹਾਪੁਰਸ਼ ਨਹੀਂ ਹੈ ਜਿਨ੍ਹੇ ਗੁਰੂ ਨਾਨਕ ਦੀ ਵਡਿਆਈ ਨਾ ਕੀਤੀ ਹੋਵੇ, ਜਿਨ੍ਹੇ ਗੁਰੂ ਨਾਨਕ ਦੀ ਜੈ ਜੈਕਾਰ ਨਾ ਕੀਤੀ ਹੋਵੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਵਨ ਕਾਲ ਦੇ ਵਿੱਚ ਬੇਅੰਤ ਅਜ਼ਮਤਾਂ ਵਰਤਾਉਂਦੇ ਰਹੇ, ਬੇਅੰਤ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਂਦੇ ਰਹੇ। ਇੱਕ ਵਾਰ ਗੁਰੂ ਨਾਨਕ ਦੀਨ ਦੁਨੀਆ ਦੇ ਮਾਲਕ, ਮਾਪਿਆਂ ਨੇ ਫਿਰ ਡੰਗਰ ਚਾਰਨ ਘੱਲ ਦਿੱਤੇ। ਅੱਜ ਫਿਰ ਉਹਦੇ ਨਿਰਗੁਣ ਸਰੂਪ ਦੀ ਯਾਦ ਵਿੱਚ ਚੌਂਕੜਾ ਲਾ ਕੇ ਬਹਿ ਗਏ। ਤੇ ਜਦੋਂ ਉਹਦੀ ਯਾਦ ਦੇ ਵਿੱਚ ਚੌਂਕੜਾ ਲਾ ਕੇ ਬੈਠੇ ਤੇ ਉਹ ਡੰਗਰਾਂ ਨੇ ਆਂਢੀਆਂ ਗਵਾਂਢੀਆਂ ਦੀਆਂ ਫਸਲਾਂ ਚਰ ਲਈਆਂ। ਉਹ ਜਦੋਂ ਫਸਲਾਂ ਚਰ ਲਈਆਂ, ਮਾਲਕਾਂ ਤੇ ਰੌਲਾ ਪਾਉਣਾ ਹੀ ਸੀ, ਜਿਨ੍ਹਾਂ ਦੀ ਫਸਲ ਦੇ ਪੱਲੇ ਕੱਖ ਨਾ ਰਿਹਾ। ਉਹ ਸਾਰੇ ਰਾਏ ਬੁਲਾਰ ਕੋਲ ਆਏ, ਸਾਰੇ ਉਸ ਹਾਕਮ ਦੇ ਕੋਲ ਗਏ। ਆਖਣ ਲੱਗੇ, ਜੀ ਸਾਡੀਆਂ ਤੇ ਫਸਲਾਂ ਹੀ ਇਹਦੇ ਡੰਗਰ ਚਰ ਗਏ ਨੇ। ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਗਿਆ ਤੇ ਦੀਨ ਦੁਨੀਆ ਦੇ ਮਾਲਕ ਕਹਿੰਦੇ ਵੀ ਚਲੋ ਚੱਲ ਕੇ ਦੇਖ ਲੈਨੇ ਆਂ। ਉਹ ਤੇ ਅੰਤਰ ਧਿਆਨ ਸਨ। ਜਦੋਂ ਬਾਬੇ ਨਾਨਕ ਨੂੰ ਲੈ ਕੇ ਖੇਤਾਂ ਵਿੱਚ ਗਏ ਨਾ ਸਾਰੇ, ਤੇ ਗੁਰੂ ਨਾਨਕ ਦੀ ਅਜ਼ਮਤ ਉੱਥੇ ਵਰਤ ਰਹੀ ਸੀ। ਉਹ ਇੰਨੀ ਪਹੁੰਚ ਦਾ ਮਾਲਕ ਸੀ, ਉਜੜੀਆਂ ਹੋਈਆਂ ਫਸਲਾਂ, ਲਤਾੜੀਆਂ ਹੋਈਆਂ ਡੰਗਰਾਂ ਦੇ ਪੌੜਾਂ ਥੱਲੇ ਫਸਲਾਂ, ਜਿਨ੍ਹਾਂ ਦਾ ਖੁਰਾ ਖੋਜ ਮਿਟ ਚੁੱਕਿਆ ਸੀ, ਗੁਰੂ ਨਾਨਕ ਦੀ ਇੱਕ ਨਜ਼ਰ ਕੀ ਪੈ ਗਈ, ਉਹਨਾਂ ਫਸਲਾਂ ਦਾ ਭਾਰ, ਉਹਨਾਂ ਫਸਲਾਂ ਦੀ ਉਚਾਈ, ਉਹਨਾਂ ਫਸਲਾਂ ਦੇ ਉੱਤੇ ਹੁਸਨ ਅੱਗੇ ਨਾਲੋਂ ਦੂਣਾ ਸੀ। ਜਦੋਂ ਵੇਖਿਆ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਨਾਲ ਇਹ ਤੇ ਫਿਰ ਪ੍ਰਫੁੱਲਤ ਹੋ ਗਈਆਂ ਨੇ, ਰਾਏ ਬੁਲਾਰ ਨੇ ਤੇ ਉਹ ਫਸਲਾਂ ਦੇ ਮਾਲਕਾਂ ਨੇ ਰਲ ਮਿਲ ਕਰਕੇ ਸਜਦਾ ਕੀਤਾ ਔਰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਨਾਨਕ ਦੀ ਜਿੱਥੇ ਕਿਰਪਾਲੂ ਨਜ਼ਰ ਪੈ ਜਾਂਦੀ ਹੈ, ਉਹ ਸੁੱਕੇ ਵੀ ਹਰੇ ਹੋ ਜਾਂਦੇ ਨੇ। ਇਹ ਗੁਰੂ ਨਾਨਕ ਦੀ ਪਹੁੰਚ ਹੈ, ਇਹ ਗੁਰੂ ਨਾਨਕ ਦੀ ਐਸੀ ਅਜ਼ਮਤ ਹੈ। ਗੁਰੂ ਨਾਨਕ ਮਹਾਰਾਜ ਉਹ ਤਾਕਤ ਦੇ ਮਾਲਕ ਨੇ, ਸੂਕੇ ਕਾਸ਼ਟ ਹਰਿਆ, ਜਿਹੜੇ ਸੁੱਕਿਆਂ ਨੂੰ ਹਰੇ ਕਰ ਦਿੰਦੇ ਨੇ। ਬਾਣੀ ਨੂੰ ਪੁੱਛੋ, ਇਹ ਹੋ ਸਕਦਾ? ਕਹਿੰਦੇ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਗੁਰੂ ਨਾਨਕ ਦੁਨੀਆ ਤੇ ਜੋ ਚਾਹੇ ਕਰ ਸਕਦਾ ਹੈ, ਪਰ ਬਕਾਇਦਾ ਸ਼ਰਤ ਇਹ ਹੈ ਵੀ ਗੁਰੂ ਨਾਨਕ ਦੇ ਗੁਣ ਗਾਉਣੇ ਪੈਂਦੇ ਨੇ।
ਗੁਰੂ ਨਾਨਕ ਦੇ ਅੱਗੇ ਝੁਕਣਾ ਪੈਂਦਾ ਹੈ, ਗੁਰੂ ਨਾਨਕ ਨੂੰ ਪਰਸਣਾ ਪੈਂਦਾ ਹੈ, ਉਹਦੀ ਜੈ ਜੈਕਾਰ ਕਰਨੀ ਪੈਂਦੀ ਹੈ। ਗੁਰੂ ਨਾਨਕ ਮਹਾਰਾਜ ਕੁੱਲ ਕਾਇਨਾਤ ਦੇ ਮਾਲਕ ਨੇ। ਗੁਰੂ ਗੋਬਿੰਦ, ਗੋਬਿੰਦ ਗੁਰੂ ਹੈ ਨਾਨਕ ਭੇਦ ਨਾ ਪਾਈ। ਗੁਰੂ ਨਾਨਕ ਸਾਹਿਬ ਵਰਗਾ ਕੋਈ ਦੂਸਰਾ ਦੁਨੀਆ ਤੇ ਨਹੀਂ ਹੈ। ਉਹਨਾਂ ਦਾ ਜਿਤਨਾ ਵੀ ਤੁਸੀਂ ਇਤਿਹਾਸ ਵੇਖੋਗੇ ਨਾ, ਅਜ਼ਮਤਾਂ ਦੇ ਨਾਲ ਉਹ ਸਰਸ਼ਾਰ ਹੋਵੇਗਾ, ਕਰਾਮਾਤ ਦੇ ਨਾਲ ਉਹ ਭਰਿਆ ਹੋਵੇਗਾ। ਪਰਮਾਤਮਾ ਦੇ ਕੋਲ ਸੱਚਖੰਡ ਵਿੱਚ ਪ੍ਰਗਟ ਹੋਏ ਤੇ ਸਹਿ ਸੁਭਾਅ ਹੀ ਆਪਣੇ ਨਿਰਗੁਣ ਸਰੂਪ ਰੱਬ ਨਾਲ ਗੱਲਾਂ ਕਰਨ ਲੱਗ ਪਏ। ਧਿਆਨ ਦਿਓ, ਝੋਲੀ ਭਰਦੀ ਕਿਹਦੀ ਹੈ? ਰੱਬ ਨਾਲ ਗੁਰੂ ਨਾਨਕ ਸਾਹਿਬ ਆਪਣੇ ਨਿਰਗੁਣ ਸਰੂਪ ਨਾਲ, ਜੋਤ ਸਰੂਪ ਨਾਲ ਗੱਲਾਂ ਕਰਦੇ ਨੇ। ਉਹਨਾਂ ਆਪ ਲਿਖਿਆ, ਕਹਿੰਦੇ, ਯਕ ਅਰਜ਼ ਗੁਫਤੰਗ ਪੇਸ ਤੋ ਦਰਗੋਸ ਕੁਨ ਕਰਤਾਰ। ਐ ਪਰਮਾਤਮਾ, ਯਕ ਅਰਜ਼, ਇੱਕ ਅਰਦਾਸ ਹੈ ਤੇਰੇ ਅੱਗੇ। ਫਾਰਸੀ ਦੇ ਬੋਲ ਨੇ। ਕਈ ਮੂਰਖ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਗੋਪਾਲ ਪਾਂਧੇ ਕੋਲ ਪੜ੍ਹਨ ਗਏ, ਉਹ ਪੜ੍ਹ ਕੇ ਨਾ ਆਏ ਜੀ, ਉਹ ਤੇ ਅਨਪੜ੍ਹ ਸਨ। ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਦੁਨੀਆ ਤੇ ਜਿੰਨੇ ਵੀ ਇਲਮ ਨੇ, ਭਾਸ਼ਾਵਾਂ ਨੇ, ਉਹ ਪਰਮਾਤਮਾ ਨੇ ਬਣਾਈਆਂ ਨੇ। ਸ਼ਨਾਸਿੰਦੇ ਇਲਮ ਆਲਮ ਖੁਦਾਏ, ਪਰਮਾਤਮਾ ਸਾਰੇ ਇਲਮ ਬਣਾਉਣ ਵਾਲਾ ਹੈ ਤੇ ਸਾਰਿਆਂ ਇਲਮਾਂ ਨੂੰ ਬਣਾਉਣ ਵਾਲਾ ਪਰਮਾਤਮਾ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ। ਬਾਣੀ ਨੇ ਕਿਹਾ ਇਹ ਸਭ ਤੇ ਵੱਡਾ ਹੈ, ਸਭ ਤੇ ਵੱਡਾ ਸਤਿਗੁਰ ਨਾਨਕ, ਇਹ ਸਭ ਤੋਂ ਵੱਡਾ ਹੈ ਤੇ ਸਾਰੇ ਇਲਮ ਬਣਾਉਣ ਵਾਲਾ ਹੈ। ਇਹਨੂੰ ਭਲਾ ਕਿਸੇ ਚੰਮ ਦੇ ਲਿਫਾਫੇ ਕੋਲੋਂ ਪੜ੍ਹਨ ਦੀ ਕੀ ਲੋੜ ਪੈ ਗਈ? ਪੜ੍ਹਦੇ ਨੇ ਅਧੂਰੇ ਸਾਡੇ ਵਰਗੇ, ਆਪਾਂ ਨੂੰ ਪੜ੍ਹਨਾ ਪੈਂਦਾ ਕਿਉਂਕਿ ਸਾਡੇ 'ਚ ਅਧੂਰਾਪਨ ਹੈ। ਗੁਰੂ ਨਾਨਕ ਪੂਰਾ ਹੈ। ਯਾਦ ਰੱਖਿਓ, ਉਹ ਜਿਹੜੇ ਕਹਿ ਦਿੰਦੇ ਬਾਬਾ ਨਾਨਕ ਪੜ੍ਹਿਆ ਨਹੀਂ, ਤੇ ਕਿਤੇ ਗੁਰੂ ਨਾਨਕ ਦੀ ਕਲਮ ਚੋਂ ਪ੍ਰਗਟ ਹੋਏ ਬੋਲ ਵੇਖੋ, ਫਾਰਸੀ ਕੀ, ਅਰਬੀ ਕੀ, ਸਹਸਕ੍ਰਿਤੀ ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਸ਼ਾਇਦ ਜਿਹੜੇ ਨਿੰਦਕ ਕਹਿੰਦੇ ਬਾਬਾ ਨਾਨਕ ਪੜ੍ਹਿਆ ਨਹੀਂ, ਉਹਨਾਂ ਨੂੰ ਇਹ ਸ਼ੁੱਧ ਪੜ੍ਹਨਾ ਵੀ ਨਹੀਂ ਆਉਣਾ ਕੀ ਲਿਖ ਗਿਆ ਬਾਬਾ ਨਾਨਕ। ਪੰਜਾਬੀ ਵਿੱਚ, ਗੁਰਮੁਖੀ ਵਿੱਚ, ਫਾਰਸੀ ਵਿੱਚ, ਸਹਸਕ੍ਰਿਤੀ ਵਿੱਚ, ਸੰਸਕ੍ਰਿਤ ਵਿੱਚ ਜਦੋਂ ਵੀ ਗੁਰੂ ਨਾਨਕ ਨੇ ਕਲਮ ਚੁੱਕੀ ਹੈ, ਉਹਦੀ ਕਲਮ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਉਹਦੇ ਪਾਕ ਬੋਲ ਨੇ, ਯਕ ਅਰਜ਼ ਗੁਫਤੰਗ ਪੇਸ ਤੋ ਦਰਗੋਸ ਕੁਨ ਕਰਤਾਰ। ਐ ਪਰਮਾਤਮਾ, ਯਕ ਅਰਜ਼, ਤੇਰੇ ਕੋਲੇ ਇੱਕ ਅਰਜ਼ ਹੈ, ਪੇਸ ਤੋ, ਤੇਰੇ ਪਾਸ, ਦਰਗੋਸ ਕੁਨ ਕਰਤਾਰ, ਕੰਨ ਨੇੜੇ ਕਰ ਮੇਰੇ, ਤੇਰੇ ਨਾਲ ਕੋਈ ਗੱਲ ਕਰਾਂ। ਤੇ ਉਹ ਗੱਲ ਸੁਣਦਾ ਵੀ ਹੈ। ਪਰਮਾਤਮਾ ਦਾ ਇੱਕ ਸੁਭਾਅ ਹੈ, ਉਹ ਅਰਦਾਸ ਸੁਣਦਾ ਹੈ। ਗੁਰੂ ਨਾਨਕ ਸਾਹਿਬ ਤੇ ਖੈਰ ਉਹਦੇ ਸਰਗੁਣ ਸਰੂਪ ਨੇ, ਨਿਰਗੁਣ ਆਪ ਸਰਗੁਣ ਭੀ ਉਹੀ, ਉਹ ਤੇ ਇੱਕ ਮਿੱਕ ਨੇ। ਪਰਮਾਤਮਾ ਸਾਹਮਣੇ ਸੱਚਖੰਡ ਚ ਪ੍ਰਗਟ ਹੋਏ ਨਿਰਗੁਣ ਸਰੂਪ ਸਾਹਮਣੇ।
ਤੇ ਪ੍ਰਮਾਤਮਾ ਨੂੰ ਆਖਣ ਲੱਗੇ, ਜੀ ਉਪਦੇਸ਼ ਦਿਓ, ਤੁਸੀਂ ਸਾਡੇ ਗੁਰੂ ਹੋ, ਤੇ ਫਿਰ ਮੈਂ ਅਗਾਂਹ ਉਪਦੇਸ਼ ਦਵਾਂ। ਤੇ ਪ੍ਰਮਾਤਮਾ ਕਹਿੰਦੇ, ਗੁਰੂ ਨਾਨਕ ਸਾਹਿਬ ਤੁਸੀਂ ਸਾਡਾ ਸਤਿਗੁਰੂ ਅਵਤਾਰ ਹੋ, ਸਾਡੀ ਜਾਇਦਾਦ ਤੁਹਾਡੀ ਜਾਇਦਾਦ ਹੈ, ਸਾਡੀ ਅਜ਼ਮਤ ਤੁਹਾਡੀ ਅਜ਼ਮਤ ਹੈ, ਸਾਡੀ ਕਲਾ ਤੁਹਾਡੀ ਕਲਾ ਹੈ। ਆਉਂਦਾ ਨਾ ਗੁਰੂ ਰਾਮਦਾਸ ਬਾਬਤ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਇਹ ਸਿਰਜਣਹਾਰ ਨੇ ਹੀ 10 ਜਾਮੇ ਪਹਿਨੇ ਨੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤੱਕ, ਤੇ ਸਾਰੀ ਕਰਾਮਾਤ ਲੈ ਕੇ, ਤੇ ਤੁਹਾਡੇ ਮੇਰੇ 'ਚ ਫਰਕ ਕੋਈ ਨਹੀਂ। ਤੇ ਜਾਓ ਜਾ ਕੇ ਦੁਨੀਆ ਨੂੰ ਤਾਰੋ, ਸਿੱਧੇ ਰਸਤੇ ਲਾਓ, ਕਰਤੇ ਨਾਲ ਜੋੜੋ, ਕ੍ਰਿਤ ਨਾਲੋਂ ਤੋੜੋ। ਉੱਥੇ ਤਿੰਨ ਬਚਨ ਪਰਮਾਤਮਾ ਨੇ ਗੁਰੂ ਨਾਨਕ ਸਾਹਿਬ ਨੂੰ ਕਹੇ, ਧਿਆਨ ਦਿਓ, ਜੇ ਤਿੰਨ ਖਾਨੇ ਵਿੱਚ ਪੈ ਗਏ ਝੋਲੀਆਂ ਭਰੀਆਂ ਹੀ ਰਹਿਣਗੀਆਂ ਆਪਣੀਆਂ। ਕਹਿੰਦੇ ਜਿਸ ਉੱਪਰ ਤੇਰੀ ਨਜ਼ਰ, ਗੁਰੂ ਨਾਨਕ ਸਾਹਿਬ ਨੂੰ ਪਰਮਾਤਮਾ ਕਹਿੰਦੇ ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ। ਐ ਗੁਰੂ ਨਾਨਕ, ਜਿਹਦੇ ਤੇ ਤੇਰੀ ਨਜ਼ਰ ਕਿਰਪਾਮਈ ਹੈ। ਇੱਕ ਤੇ ਨਜ਼ਰ ਹੁੰਦੀ ਉਪੱਠੀ ਤੇ ਇੱਕ ਨਜ਼ਰ ਹੁੰਦੀ ਹੈ ਪ੍ਰੇਮ ਨਾਲ ਭਰੀ। ਜਿਹਦੇ ਤੇ ਤੇਰੀ ਨਜ਼ਰ ਸਵੱਲੀ ਹੈ ਨਾ, ਜਿਹਦੇ ਤੇ ਤੂੰ ਰਾਜੀ ਹੈ, ਉਹਦੇ ਤੇ ਰੱਬ ਵੀ ਰਾਜੀ ਹੈ। ਤੇ ਜਿਹਦੇ ਤੇ ਤੇਰੀ ਨਜ਼ਰ ਸੁਵੱਲੀ ਨਹੀਂ, ਨਜ਼ਰ ਉਪੱਠੀ ਹੈ, ਜਿਹਦੇ ਤੇ ਤੂੰ ਖੁਸ਼ ਨਹੀਂ, ਜਿਹੜਾ ਤੈਨੂੰ ਨਾਰਾਜ਼ ਕਰ ਬੈਠਿਆ ਉਹ ਰੱਬ ਨੂੰ ਕਦੇ ਵੀ ਮਨਾ ਨਹੀਂ ਸਕੇਗਾ। ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ, ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ। ਕਰਮ ਕਹਿੰਦੇ ਨੇ ਕਿਰਪਾ ਕਰਨੀ, ਝੋਲੀਆਂ ਭਰਨੀਆਂ, ਬਖਸ਼ਿਸ਼ ਕਰਨੀ, ਬਖਸ਼ੀਸ਼। ਆਇਆ ਗੁਰੂ ਨਾਨਕ, ਜਿਹਦੇ ਤੇ ਤੂੰ ਕਰਮ ਕਰ ਦਵੇਂ, ਤੂੰ ਬਖਸ਼ਿਸ਼ ਕਰ ਦਵੇਂ, ਜਿਹਦੀਆਂ ਤੂੰ ਝੋਲੀਆਂ ਭਰਨੀਆਂ ਚਾਹਵੇਂ, ਉਹਦੀਆਂ ਹੀ ਝੋਲੀਆਂ ਮੈਂ ਭਰਾਂਗਾ। ਤੇ ਜਿਹਦੀ ਝੋਲੀ ਤੂੰ ਸੱਖਣੀ ਕਰਨੀ ਹੈ, ਉਹਦੀ ਇੱਕ ਨਿਮਕ ਭਰ ਵਿੱਚ ਹੀ ਖਾਲੀ ਕਰ ਦਵਾਂਗਾ ਮੈਂ। ਉਹਦਾ ਸੁਭਾਅ ਹੈ, ਗੁਰੂ ਨਾਨਕ ਦੀ ਨਜ਼ਰ ਸਵੱਲੀ ਹੋਵੇ ਤੇ ਰੀਤੇ ਭਰੇ ਭਰੇ ਸਖਨਾਵੇ, ਖਾਲੀ ਭਾਂਡੇ ਭਰ ਦਿੰਦਾ ਹੈ, ਤਖਤੋ ਤਾਜ ਬਖਸ਼ ਦਿੰਦਾ ਹੈ। ਤੇ ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਰਹਿਮ ਨਾ ਕਰਨ, ਕਿਰਪਾ ਨਾ ਕਰਨ, ਜਿਨ੍ਹਾਂ ਤੇ ਗੁਰੂ ਨਾਨਕ ਖੁਸ਼ ਨਾ ਹੋਵੇ, ਕਰਮ ਨਾ ਕਰੇ, ਉਹਦੇ ਤੇ ਰੱਬ ਵੀ ਖੁਸ਼ ਨਹੀਂ ਜੇ ਹੁੰਦਾ। ਜਿਹਨੇ ਬਾਬਾ ਨਾਨਕ ਗੁੱਸੇ ਕਰ ਲਿਆ, ਉਹਦਾ ਰੱਬ ਵੀ ਰੁੱਸ ਗਿਆ।
ਜਿਸ ਉੱਪਰ ਤੇਰੀ ਨਜ਼ਰ, ਤਿਸ ਉੱਪਰ ਮੇਰੀ ਨਜ਼ਰ, ਜਿਸ ਉੱਪਰ ਤੇਰਾ ਕਰਮ, ਤਿਸ ਉੱਪਰ ਮੇਰਾ ਕਰਮ। ਤੇ ਜਿਹੜਾ ਤੀਜਾ ਲਫ਼ਜ਼ ਅਕਾਲ ਪੁਰਖ ਨੇ ਆਖਿਆ ਨਾ, ਉਹਦੇ ਨਾਲ ਰਲਦੀਆਂ ਮਿਲਦੀਆਂ ਪੰਕਤੀਆਂ ਉਸ ਵਿਚਾਰਧਾਰਾ ਦੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਮਿਲ ਜਾਂਦੀਆਂ ਨੇ। ਬਾਬਾ ਨਾਨਕ ਨੂੰ ਅਕਾਲ ਪੁਰਖ ਆਖਣ ਲੱਗੇ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਮੈਂ ਸ਼ਰੀਰਾਂ ਤੋਂ ਪਰੇ, ਉਪਰਾਮ, ਮਾਇਆ ਤੋਂ ਪਰੇ, ਪਾਰ ਬ੍ਰਹਮ ਜੋ ਬ੍ਰਹਮ ਤੋਂ ਪਰੇ ਹੈ, ਰਚਨਾ ਤੋਂ ਪਰੇ ਹੈ। ਮੇਰਾ ਨਾਂ ਪਾਰ ਬ੍ਰਹਮ ਪਰਮੇਸ਼ਰ ਹੈ ਤੇ ਤੇਰਾ ਨਾਂ ਗੁਰ ਪਰਮੇਸ਼ਰ ਹੈ। ਮੇਰਾ ਗੁਰੂ ਸਰੂਪ ਹੈ ਤੂੰ, ਜੋ ਅਗਿਆਨ ਨੂੰ ਖੈ ਕਰਦਾ ਹੈ, ਗਿਆਨ ਬਖਸ਼ਦਾ ਹੈ। ਤੇਰੇ ਤੇ ਮੇਰੇ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ ਹੈ। ਮੁੱਕਦੀ ਗੱਲ ਇਹ ਹੈ, ਜਿਹੜਾ ਗੁਰੂ ਨਾਨਕ ਨੂੰ ਰਿਝਾ ਲਵੇਗਾ, ਉਹਦੇ ਤੇ ਰੱਬ ਰੀਝ ਪਵੇਗਾ। ਤੇ ਜਿਹਨੇ ਬਾਬੇ ਨਾਨਕ ਨੂੰ ਗੁਣ ਗਾ ਕੇ ਖੁਸ਼ ਨਾ ਕੀਤਾ, ਜਿਹਦੇ ਨਾਲ ਬਾਬਾ ਨਾਨਕ ਨਾਰਾਜ਼ ਹੋ ਗਿਆ, ਸਮਝ ਲਿਓ ਰੱਬ ਵੀ ਰੁੱਸ ਜਾਵੇਗਾ। ਜਿਹਦੇ ਨਾਲ ਰੱਬ ਰੁੱਸ ਗਿਆ, ਫਿਰ ਉਹਦੇ ਪੱਲੇ ਕੁਝ ਨਹੀਂ ਜੇ ਰਹਿੰਦਾ।
ਤੁਸੀਂ ਸੁਣ ਰਹੇ ਸੀ Baba Banta Singh ji ਦੇ ਵਿਚਾਰ ਸਾਡੇ ਇਸ ਟੂ the point channel ਤੇ। ਅਖੀਰ ਤੱਕ ਤੁਸੀਂ ਸਾਡੇ ਨਾਲ ਸਾਥ ਦਿੱਤਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਨਾ ਨਾ ਭੁੱਲੋ। ਮਿਲਦੇ ਹਾਂ ਹੋਰ ਕਿਸੇ ਦਿਨ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।